ਤਨੂਜੀ ਆਪਣੇ ਇਹ ਸਿਹਦਰ ਸਿੰਘ ਨੇ ਸਾਡੇ ਚੌਕੀ ਚਾਜ ਬਰਦਾਲਾ ਉਹਨਾਂ ਦੇ ਪਾਸ ਬਿਆਨ ਲਿਖਾਇਆ ਸੀ ਆਪਣੇ ਦੀ ਰੁਪਿੰਦਰ ਸਿੰਘ ਪੁੱਤਰ ਮਸਤੈਆ ਸਿੰਘ ਵਾਸੀ ਪਿੰਡ ਮਾਨੂਪੁਰ ਨੇ ਮੇਰਾ ਟਰੈਕਟਰ ਟਰਾਲੀ ਕਹਿੰਦਾ ਮੋਟਰ ਤੇ ਖੜਾ ਸੀ ਮੈਂ ਟਰੈਕਟਰ ਮੋਟਰ ਤੇ ਖੜਾ ਕੇ ਰੋਟੀ ਪਾਣੀ ਖਾਣ ਲਈ ਘਰ ਨੂੰ ਆ ਗਿਆ ਸੀ ਜਦੋਂ ਰੋਟੀ ਖਾਣ ਪਾਣੀ ਖਾ ਕੇ ਦੁਬਾਰਾ ਮੋਟਰ ਤੇ ਗਿਆ ਤਾਂ ਦੋ ਨਹਿੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ ਉਹਦੇ ਦੇ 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 ਖੰਨੇਵਾਲ ਨੂੰ ਲੈ ਗਏ ਜਦੋਂ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਬਿਆਦਰੀ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਨਪੁਰ ਪਹੁੰਚ ਕੇ ਇਹਨਾਂ ਨੂੰ ਕਾਬੂ ਕਰ ਲਿਆ ਜਿਨ੍ਹਾਂ ਦੀ ਇੱਕ ਦੀ ਸਨਾਖਤ ਹੋਈ ਆ ਬਿਕਰਮ ਸਿੰਘ ਪੁੱਤਰ ਸੰਤੋਪ ਸਿੰਘ ਵਾਸੀ ਪਿੰਡ ਮਾਣਿਆਲੇ ਇਹ ਵੀ ਆਪਣੇ ਇਹਿੰਗ ਦੇ ਬਾਣੇ ਦੇ ਵਿੱਚ ਸੀ ਦੂਸਰੇ ਦੀ ਸਨਾਖਤ ਹੋਈ ਗੁਰਪ੍ਰੀਤ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਸਮਾਣ ਟਰੈਕਟਰ ਵੀ ਬਰੰਦ ਹੋ ਗਿਆ ਜੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਜੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕਿੰਨੀ ਕਿੰਨੀ ਕੋ ਮਰਦੇ ਨੇ ਇਹ ਤੋਂ ਕੋਈ ਜਿਹੜਾ ਹੈਗਾ ਜੀ ਗੁਰਪ੍ਰੀਤ ਸਿੰਘ ਓਰਲ ਚੋਲ 25 ਸਾਲ ਦਾ ਹੋਊਗਾ ਜੀ ਜਿਹੜਾ ਹੈਗਾ ਆਪਣੇ ਵਿਕਰਮ ਇਹ ਥੋੜੀ ਉਮਰ ਤੋਂ ਵੱਡਾ 44-42 ਸਾਲ ਦਾ ਕੋਈ ਕਹਿੰਦਾ ਵੀ ਮਾਮਲਾ ਦਰਜ ਇਹਨਾਂ ਤੇ ਪਹਿਲਾਂ ਨਹੀਂ ਮਾਮਲਾ ਕੋਈ ਦਰਜ ਇਹਨਾਂ ਤੇ ਖਰਾਬ ਚੋਰੀ ਦਾ ਟਰੈਕਟਰ ਬਰੰਦ ਕਰ ਦਿੱਤਾ ਗਿਆ ਜੀ ਜੀ ਟਰੈਕਟਰ ਬਰੰਦ ਕਰ ਚੁੱਕੇ ਹਾਂ ਜੀ ਅਸੀਂ ਚੋਰੀ ਗਲਮਾ ਹਾਂਜੀ ਹਾਂਜੀ ਪੁੱਛਿਆ ਜੀ ਇਹਨਾਂ ਨੂੰ ਅਸੀਂ ਬੜੀ ਤਰੀਕੇ ਨਾਲ